ਫਰੰਟ ਦਾ ਦਫ਼ਤਰ ਦਾ ਉਦਘਾਟਨ ਹੋਇਆ ਹੈ, ਇਹਦੇ ਵਿੱਚ ਤੁਹਾਡੀ ਕੀ ਭੂਮਿਕਾ ਰਹੀ?
ਦੇਖੋ ਜੀ, ਮੈਂ ਤਾਂ ਜੋ ਮੇਰੀ ਜ਼ਿੰਮੇਵਾਰੀ ਬਣਦੀ ਆ, ਮੈਂ ਤਾਂ ਸਿਰਫ ਆਪਣੀ ਜ਼ਿੰਮੇਵਾਰੀ ਨਿਭਾਈ ਨੇ। ਜਿੱਥੇ ਮੈਨੂੰ ਉਹਨਾਂ ਦੀ ਲੋੜ ਪਈ ਆ, ਉੱਥੇ ਸੰਬੰਧਿਤ ਅਧਿਕਾਰੀ ਨੂੰ ਇਹੀ ਕਿਹਾ ਵੀ ਜੋ ਵੀ ਕੰਮ ਆ ਛੇਤੀ ਛੇਤੀ ਕੀਤਾ ਜਾਵੇ। ਅਤੇ ਤੁਹਾਨੂੰ ਪਤਾ ਕਿ ਬਹੁਤ ਵੱਡੀ ਸੰਸਥਾ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਆ, ਜਿਹੜਾ ਬਹੁਤ ਲੰਬੇ ਟਾਈਮ ਤੋਂ ਆਪਣੀਆਂ ਸੇਵਾਵਾਂ ਸਮਰਾਲੇ ਦੇ ਲੋਕਾਂ ਲਈ ਦੇ ਰਿਹਾ। ਆਪਾਂ ਜੇ ਦੇਖੀਏ ਘਰੇਲੂ ਝਗੜਿਆਂ ਦੀ ਗੱਲ ਕਰੀਏ ਜਾਂ ਪਰਿਵਾਰਕ ਹੋਰ ਕੋਈ ਝਗੜੇ ਸੀਗੇ, ਉਹਨਾਂ ਵਿੱਚ ਜੋ ਬਣਦੀ ਭੂਮਿਕਾ ਇਹਨਾਂ ਨੇ ਨਿਭਾਈ ਆ, ਬਹੁਤ ਸਰਾਹਨਾਯੋਗ ਆ। ਅਤੇ ਇੱਕ ਲੰਬੇ ਟਾਈਮ ਤੋਂ ਇਹ ਲੋਕਾਂ 'ਚ ਵਿਚਰਦੇ ਆ ਰਹੇ ਨੇ ਅਤੇ ਮੈਂ ਤਾਂ ਮੁਬਾਰਕਬਾਦ ਦੇਣ ਆਇਆ ਇਹਨਾਂ ਨੂੰ ਵੀ ਅੱਜ ਜੋ ਇਹਨਾਂ ਦਾ ਆਪਣਾ ਉਦਘਾਟਨ ਹੋਇਆ ਇਸ ਦਫ਼ਤਰ ਦਾ, ਅਤੇ ਬਹੁਤ ਵਧੀਆ ਉਪਰਾਲੇ ਨੇ ਜੀ ਇਹਨਾਂ ਦੇ।
ਇਹ ਜਿਹੜੀ ਸਾਈਟ ਸੀਗੀ, ਇਹ ਕੰਟਰੋਵਰਸ਼ਲ ਸਾਈਟ ਦੱਸੀ ਜਾਂਦੀ ਹੈ, ਇਹਦੇ ਵਿੱਚ ਤੁਸੀਂ ਕਿਵੇਂ ਇਹਨੂੰ?
ਨਹੀਂ, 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 ਇਹੋ ਜਿਹੀ ਕੁਛ ਨਹੀਂ। ਇਹ ਬਾਗੀ ਪਰਿਵਾਰ ਦੀ ਜਗ੍ਹਾ ਹੈਗੀ ਆ, ਜੋ ਵੀ ਹੈਗੀ ਆ, ਅਤੇ ਉਸ ਪਰਿਵਾਰ ਨੇ ਦਾਨ ਕੀਤੀ ਹੈ ਇਹਨਾਂ ਨੂੰ ਅਤੇ ਵਧੀਆ ਲੱਗਿਆ ਸਭ ਕੁਛ ਦੇਖ ਕੇ ਵੀ ਇੱਕ ਪਰਿਵਾਰ ਵੱਲੋਂ ਵੀ ਮੈਂ ਧੰਨਵਾਦ ਕਰੂੰਗਾ ਬਾਗੀ ਪਰਿਵਾਰ ਦਾ।
ਨਗਰ ਕੌਂਸਲ ਤੋਂ ਵੀ ਤੁਸੀਂ ਕੋਈ ਕਾਫੀ ਇਹਨਾਂ ਦੀ ਮਦਦ ਕੀਤੀ ਹੈ, ਇਹਦੇ ਬਾਰੇ ਕੀ?
ਨਹੀਂ, ਦੇਖੋ, ਆਮ ਹੀ ਗੱਲ ਹੈ, ਐਡੀ ਗੱਲ। ਮੈਂ ਤਾਂ ਆਪਣੇ ਜੋ ਬਣਦੇ ਫਰਜ਼ ਨੇ ਉਹ ਨਿਭਾਏ ਨੇ। ਮੈਂ ਇਹਦੇ ਵੱਲੋਂ ਮੰਨ ਲਓ ਜੇ ਕੋਈ ਲੋੜ ਪੈਂਦੀ ਹੈ ਸੀਗੀ, ਉਸ ਸੰਬੰਧਿਤ ਕੰਮ ਕੀਤੇ ਨੇ, ਹੋਰ ਕੁਛ ਨਹੀਂ ਹੈਗਾ। ਅਤੇ ਸੰਬੰਧਿਤ ਪਰਿਵਾਰ ਦਾ ਧੰਨਵਾਦ ਕਰਦਾ ਜਿਹਨੇ ਇਹ ਜਗ੍ਹਾ ਦਿੱਤੀ ਹੈ।
ਇਹ ਸਾਡਾ ਅੱਜ ਦਾ ਜਿਹੜੇ ਮੁੱਖ ਮਹਿਮਾਨ ਨੇ, ਇੱਥੋਂ ਦੇ ਹਲਕਾ ਵਿਧਾਇਕ ਸਰਦਾਰ ਜਗਤਾਰ ਸਿੰਘ, ਮੈਂ ਤਾਂ ਕਹੂੰ ਵੀ ਜੈਂਟਲਮੈਨ MLA, ਨੌਜਵਾਨ ਜਿਹੜਿਆਂ ਨੇ ਸਾਡਾ ਇਹ ਕੰਮ ਕਰਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਸਾਡੇ ਮੁੱਖ ਮਹਿਮਾਨ ਨੇ। ਉਹਦੇ ਵਿੱਚ ਮਾਨਯੋਗ ਨਾਲ ਉਹਨਾਂ ਦੇ SDM ਸਾਹਿਬ ਵੀ ਨੂੰ ਵੀ ਮੰਗ ਪੱਤਰ, ਸੱਦਾ ਪੱਤਰ ਸਾਡਾ, ਤਹਿਸੀਲਦਾਰ ਸਾਹਿਬ ਵੀ, ਦੋਨੋਂ ਨਾਇਬ CEO ਸਾਹਿਬ, ਸਾਰਿਆਂ ਨੂੰ ਸਾਨੂੰ ਜਿਹੜੀ ਇਹ ਜਗ੍ਹਾ ਵੀ ਦਿੱਤੀ ਆ ਸਾਨੂੰ ਮਿਊਨਿਸਪਲ ਕਮੇਟੀ ਨੇ। ਸਾਰਿਆਂ ਨਾਲੋਂ ਵੱਧ ਅਸੀਂ ਧੰਨਵਾਦ ਕਰਦੇ ਹਾਂ ਬਾਗੀ ਪਰਿਵਾਰ ਦਾ, ਜਿਨ੍ਹਾਂ ਦੇ ਜਗ੍ਹਾ ਥੱਲੇ ਸੀ, ਉਹਨਾਂ ਨੇ ਬੜੀ ਦਲੇਰੀ ਦਿਖਾਈ, ਸਾਨੂੰ ਇਹ ਜਗ੍ਹਾ ਸਾਨੂੰ ਦਿੱਤੀ, ਜਿਹਦੇ ਕਰਕੇ ਅੱਜ ਮੈਂ ਕਹੂੰਗਾ ਵੀ ਜੇ ਅੱਜ ਦਾ ਜਿਹੜਾ ਉਦਘਾਟਨ ਹੋ ਰਿਹਾ ਜਾਂ ਇਹ ਬਿਲਡਿੰਗ ਦੀ ਉਸਾਰੀ ਹੋਈ ਆ, ਉਹ ਸਿਰਫ ਜਗਤਾਰ ਸਿੰਘ MLA ਦੇ ਕਾਰਨ ਹੋਈ ਆ।
ਜਿਹੜਾ ਇਹ ਬਾਗੀ ਪਰਿਵਾਰ ਹੈ, ਸ਼ੁਰੂ ਤੋਂ ਹੀ ਕਾਮਰੇਡ ਪਰਿਵਾਰ ਰਿਹਾ ਤੇ ਤੁਸੀਂ ਇਹਨਾਂ ਨੂੰ ਯਾਦ ਵੀ ਕੀਤਾ, ਕਿਸੇ ਤਰ੍ਹਾਂ ਇਹਨਾਂ ਨੂੰ ਬੁੱਤ ਵੀ ਲਗਾਇਆ ਗਿਆ, ਤੇ ਪਹਿਲਾਂ ਕਿਉਂ ਨਹੀਂ ਇਹਨਾਂ ਨੂੰ ਉਹ ਕਰਦੇ ਸੀ?
ਦੇਖੋ ਜੀ, ਗੱਲ ਇਹ ਆ, ਜਿਹੜਾ ਪਹਿਲਾਂ ਤਾਂ ਹੀ ਗੱਲ ਹੁੰਦੀ ਆ, ਜਿਵੇਂ ਅਸੀਂ ਵੀ ਆ, ਮੈਂ ਵੀ ਇੱਕ ਨੌਜਵਾਨ ਸਭਾ ਤੇ 1972 73 ਤੋਂ ਨੌਜਵਾਨ ਸਭਾ ਤੋਂ ਕੰਮ ਸ਼ੁਰੂ ਕਰਿਆ। ਜਿਹੜੇ ਪਰਿਵਾਰਾਂ ਦੀ ਜਾਂ ਲਾਈਨ ਮਿਲਦੀ ਹੁੰਦੀ ਆ ਜਾਂ ਸੋਚ ਮਿਲਦੀ ਹੁੰਦੀ ਆ, ਤਾਂ ਹੀ ਉਹ ਬੰਦੇ ਹਰ ਇੱਕ ਪਾਸੇ ਨੂੰ ਜਾਂਦੇ ਨੇ। ਸਾਡਾ ਕਿਸੇ ਧਰਮ ਨਾਲ ਸੰਬੰਧ ਨਹੀਂ, ਸਾਡਾ ਕਿਸੇ ਜਾਤ ਨਾਲ ਸੰਬੰਧ ਨਹੀਂ, ਸਾਡਾ ਸੰਬੰਧ ਆ ਮਨੁੱਖਤਾ ਨਾਲ, ਵੀ ਅਸੀਂ ਮਨੁੱਖਤਾ ਦੀ ਸੇਵਾ ਕਰਨੀ ਆ। ਮਤਲਬ ਹਰ ਬੰਦਾ ਮਨੁੱਖ ਅੱਗੇ ਆ ਸਾਡੇ ਵਾਸਤੇ। ਜਿਵੇਂ ਬਾਬੇ ਨਾਨਕ ਨੇ ਕਿਹਾ ਵੀ ਸਭ ਤੋਂ ਉੱਚਾ ਜੇ ਅਸੀਂ ਮਨੁੱਖ ਨੂੰ ਸਮਝਾਂਗੇ ਤਾਂ ਹੀ ਸਾਡਾ ਗੱਲ ਬਣਦੀ ਆ, ਹੋਰ ਸਾਡਾ ਕਿਸੇ ਜਾਤ ਪਾਤ ਨਾਲ, ਕਿਸੇ ਧਰਮ ਨਾਲ ਨਹੀਂ। ਇਸੇ ਕਰਕੇ ਬਾਗੀ ਪਰਿਵਾਰ ਨਾਲ ਸਾਡੀ ਸੋਚ ਮਿਲਦੀ ਆ। ਜਿਵੇਂ ਸਾਡਾ ਅਸੀਂ ਗੱਲ ਕਰੀਏ, ਸਾਡਾ ਵੀ ਵੱਡਾ ਪਿੰਡ ਕੁਰਬਾਨੀ ਵਾਲਾ, ਜਿਵੇਂ ਸਾਡਾ ਬਾਬਾ ਸਾਰਾਗੜ੍ਹੀ ਦਾ ਸ਼ਹੀਦ ਬਾਬਾ ਸੁੱਧ ਸਿੰਘ, ਜਿਨ੍ਹਾਂ ਦਾ ਵੀ ਬਾਹਰ ਬੈਨਰ ਲੱਗਿਆ ਹੋਇਆ, 12 ਦਸੰਬਰ 1897 ਨੂੰ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਆ। ਜਿਸ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਲੱਖਾਂ ਹਜ਼ਾਰਾਂ ਫੌਜਾਂ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਟਾਕਰਾ ਲਿਆ, ਆਪਣੇ ਬੱਚੇ ਵੀ ਸ਼ਹੀਦ ਕਰਾਏ, ਉਹ ਸਿਰਫ ਕਰਾਏ ਕਾਹਦੇ ਵਾਸਤੇ? ਸਾਡੇ ਵਾਸਤੇ, ਸਾਡੇ ਸਾਰੇ ਤੁਸੀਂ ਲੋਕਾਂ ਵਾਸਤੇ। ਕਿਸੇ ਉਹਨਾਂ ਨੇ ਆਪਣੀ ਨਿੱਜੀ ਜ਼ਿੰਦਗੀ ਵਾਸਤੇ ਜਾਂ ਨਿੱਜੀ ਜਾਇਦਾਦ ਵਾਸਤੇ ਨਹੀਂ ਸੀ ਕਰਾਏ। ਬਈ ਸਾਡਾ ਜਿਹੜਾ ਇਹ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਦੇ ਜਿਹੜਾ ਧਰਮ ਆ, ਹੋਰ ਵੀ ਤਾਂ ਸਾਡਾ ਹਿੰਦੂ ਧਰਮ ਆ, ਉਹ ਬਚਿਆ ਰਹੇ, ਉਹਦੇ ਵਾਸਤੇ ਉਹਨਾਂ ਨੇ ਸਾਰਾ ਕੁਛ ਸ਼ਹੀਦੀਆਂ ਵੀ ਦਿੱਤੀਆਂ। ਉਸੇ ਤਰ੍ਹਾਂ ਬਾਬਾ ਸੁੱਧ ਸਿੰਘ ਨੇ ਵੀ ਆਪਣੀ ਕੁਰਬਾਨੀ, 21 ਸਿੰਘਾਂ 'ਚ ਉਹ ਸੀਗੇ ਜਿਨ੍ਹਾਂ ਨੇ 10 ਲੱਖ 10,000 ਫੌਜ ਦਾ ਮੁਕਾਬਲਾ ਕੀਤਾ। ਸ਼ਹੀਦੀ ਦੇਣੀ ਤਾਂ ਉਹਨਾਂ ਨੇ ਤੈਅ ਕਰ ਲਈ, ਪਰ ਆਪਣੇ ਹਥਿਆਰ ਨਹੀਂ ਸਿੱਟੇ। ਇਸੇ ਕਰਕੇ ਨਾ ਅਸੀਂ ਵੀ ਉਹਨਾਂ ਦੀ ਸੋਚ ਨੂੰ ਅੱਗੇ ਤੋਰਦੇ ਹੋਏ ਇਹੀ ਆ ਵੀ ਸਾਡਾ ਵੀ ਅਸੀਂ ਮਨੁੱਖਤਾ ਦੀ ਸੇਵਾ ਵੱਧ ਤੋਂ ਵੱਧ ਕਰੀਏ, ਇੰਨੀ ਓ ਸਾਡੀ
ਬਾਕੀ ਸਿਆਸੀ ਪਾਰਟੀਆਂ ਦਾ
ਬੋਲਣਗੇ।
ਕੀ ਨਾਂ ਜੀ?
ਬਿਹਾਰੀ ਦੱਸੋ ਨਾ।
ਹਾਂ, ਮੈਂ ਮਾਸਟਰ ਬਿਹਾਰੀ ਲਾਲ ਸੱਦੀ, ਸੇਵਾ ਮੁਕਤ ਲੈਕਚਰਰ। ਅੱਜ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦਾ ਜਿਹੜਾ ਨਵਾਂ ਦਫ਼ਤਰ ਬਣਾਇਆ, ਕੰਮ ਜਗਜੀਤ ਸਿੰਘ ਬਾਗੀ ਦੇ ਪਰਿਵਾਰ ਨੇ 3 ਮਰਲੇ ਜਗ੍ਹਾ ਰਜਿਸਟਰੀ ਕਰਾਤੀ ਸੀਗੀ। ਕੰਮ ਕੰਧਾਂ ਦਾ ਉਸਾਰੀ ਹੋ ਗਿਆ, ਪਰ ਕਿਸੇ ਕਾਰਨਾਂ ਕਰਕੇ ਉਹ ਰੁਕ ਗਿਆ। ਹੁਣ ਪਿਛਲੇ 2 ਕੁ ਮਹੀਨਿਆਂ ਤੋਂ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦੇ ਕਮਾਂਡਰ ਰਛਪਾਲ ਸਿੰਘ ਤੇ ਅਮਰਜੀਤ ਬਾਲਿਓ ਨੇ, ਜਿਹੜੇ ਮੋਹਰੇ ਬਾਕੀ ਮੈਂਬਰਾਂ ਵੀ ਨੇ, ਉਹਨਾਂ ਨੇ ਹਿੰਮਤ ਕਰਕੇ ਇੱਥੇ ਆਹ ਦਫ਼ਤਰ ਬਣਾਇਆ। ਉਦੋਂ ਪਹਿਲਾਂ ਬਾਗੀ ਸਾਹਿਬ ਦੇ ਦਾਮਾਦ ਦਵਿੰਦਰ ਸਿੰਘ ਨੇ ਉਹਨਾਂ ਦਾ ਜਿਹੜਾ ਬੱਸ ਸੀਗਾ ਉਹ ਸਥਾਪਿਤ ਕੀਤਾ ਸੀ। ਅੱਜ ਇਹ ਜਿਹੜਾ ਇਹ ਦਫ਼ਤਰ ਦਾ ਉਦਘਾਟਨ ਹੋ ਰਿਹਾ ਹੈ ਤੇ ਸਾਰੇ ਇਲਾਕੇ ਦੇ ਵਿੱਚ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਨਵੇਂ ਦਫ਼ਤਰ ਦੇ ਵਿੱਚ ਆਓ ਤੇ ਜਿਹੜਾ 2006 ਤੋਂ ਦਫ਼ਤਰ ਖੋਲ੍ਹਿਆ ਸੀ, ਕਮਾਂਡਰ ਰਛਪਾਲ ਸਿੰਘ ਪ੍ਰਧਾਨ ਹੁੰਦਾ ਸੀ, ਮਹਿਮਾ ਸਿੰਘ ਕੰਗ ਨਾਲ ਵਰਕਰ ਸੀਗਾ, ਉਹ ਅੱਜ ਰਾਸ ਆ ਗਈ ਸਾਡੀ ਕੋਸ਼ਿਸ਼। ਸ਼ਾਇਦ ਇਲਾਕੇ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਦੇ ਵਿਰੁੱਧ ਕੋਈ ਦਫ਼ਤਰ ਜਾਂ ਫਰੰਟ ਹੋਵੇ, ਕੋਈ ਸੰਸਥਾ ਹੋਵੇ, ਇਹ ਇੱਕ ਨਿਵੇਕਲੀ ਸੰਸਥਾ ਹੈ ਜਿਹਦੇ ਸੈਲਸ ਬੰਦੇ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਖਿਲਾਫ, ਹੋਰ ਵੀ ਕਈ ਕਲਾ, ਰਿਸ਼ਵਤਖੋਰੀ ਨਹੀਂ, ਜਿਵੇਂ ਉਹ ਕਈ ਸਮਾਜਿਕ ਬੁਰਾਈਆਂ ਨੇ, ਡੌਰੀ ਸਿਸਟਮ ਹੈ ਜਿਵੇਂ, ਜਾਂ ਦੂਜਾ ਜਿਹੜਾ ਭਰੂਣ ਹੱਤਿਆ ਹੈ ਜਾਂ ਧੱਕੇਸ਼ਾਹੀ ਹੈ, ਇਹ ਸਾਰੇ ਇਹ ਉਹਦੇ ਵਿਰੁੱਧ ਇਹ ਸੰਸਥਾ ਲੜ ਰਹੀ ਆ।
ਕੋਈ ਵੀ ਦੁਖੀ ਇਨਸਾਨ।
ਤੇ ਹਾਂ, ਹੁਣ ਅੱਜ ਇਹਨਾਂ ਦਾ ਦਫ਼ਤਰ ਇੱਥੇ ਬਣ ਗਿਆ, ਜਿਹਦਾ ਉਦਘਾਟਨ MLA ਸਾਹਿਬ ਸਾਡੇ ਹਲਕੇ ਦੇ ਆ ਰਹੇ ਨੇ। ਲੋਕੀ ਧੁੰਮ ਬੜੇ ਜੋਸ਼ ਦੇ ਨਾਲ ਇੱਥੇ ਆ ਰਹੇ ਨੇ। ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਚੈਨਲ ਵਾਲੇ ਵੀ ਇਸ ਨੂੰ ਕਵਰ ਕਰ ਰਹੇ, ਹਾਈਲਾਈਟ ਕਰ ਰਹੇ ਨੇ। ਮੈਂ ਫੇਰ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿੰਨੇ ਵੀ ਤੁਹਾਡੇ ਮਸਲੇ ਨੇ ਸਮਾਜ ਦੇ, ਕੋਈ ਵੀ ਮਸਲਾ ਹੈ, ਕੋਈ ਜ਼ਮੀਨੀ ਮਸਲਾ ਹੈ, ਘਰ ਦੀ ਲੜਾਈ ਦਾ ਮਸਲਾ ਜਾਂ ਹੋਰ ਸਮੱਸਿਆਵਾਂ ਨੇ, ਉਹ ਉਸੇ ਤਰ੍ਹਾਂ ਲੈ ਕੇ ਆਓ ਜਿਵੇਂ ਤੁਸੀਂ ਪਹਿਲਾਂ ਪੁਰਾਣੇ ਦਫ਼ਤਰਾਂ 'ਚ ਲੈ ਕੇ ਆਉਂਦੇ ਸੀ। ਸੋ ਫਿਰ ਮੈਂ ਦੁਬਾਰਾ ਕਹਿਣਾ ਕਿ ਬਾਗੀ ਸਾਹਿਬ ਦੇ ਪਰਿਵਾਰ ਨੇ ਜੋ 3 ਮਰਲੇ ਜਗ੍ਹਾ ਦਿੱਤੀ ਔਰ ਦਾਨੀ ਪੁਰਸ਼ਾਂ ਨੇ, ਕਮਾਂਡਰ ਰਛਪਾਲ ਸਿੰਘ ਨੇ ਦਾਨੀ ਪੁਰਸ਼ਾਂ ਦੀ ਅਸੀਂ ਲਿਸਟ ਤਿਆਰ ਕੀਤੀ ਹੈ, ਬੁੱਕਲੈਟ ਵਗੈਰਾ, ਔਰ ਬਾਨੀ ਜਿਹੜੇ ਮੈਂਬਰ ਨੇ ਸਾਰਿਆਂ ਦੇ ਫੋਟੋ ਲਾ ਕੇ ਸਜਾਤਾ ਹੈ। ਜਿਹਨੇ ਵੀ ਕੋਈ ਯੋਗਦਾਨ ਪਾਇਆ ਹੈ, ਉਹਦੇ ਵਿੱਚ ਅਸੀਂ ਉਹਨਾਂ ਦੇ ਆਭਾਰੀ ਹਾਂ। ਹਾਂ।
ਅਸੀਂ ਤਾਂ ਜੀ ਇਹ ਸਾਰੇ ਜਿਹੜੇ ਫਰੰਟ ਵੱਲੋਂ, ਸਮੂਹ ਫਰੰਟ ਵੱਲੋਂ ਸਾਡੀ ਬਹੁਤ ਚਿਰ ਦੀ ਇੱਕੇ ਮੰਗ ਸੀਗੀ ਵੀ ਐਂਟੀ ਕਰਪਸ਼ਨ ਸਮਰਾਲਾ ਜਿਹੜੀ ਭ੍ਰਿਸ਼ਟਾਚਾਰ ਦੇ ਵਿਰੁੱਧ ਕੰਮ ਕਰ ਰਹੀ ਹੈ ਕਿੰਨਿਆਂ ਸਾਲਾਂ ਤੋਂ, ਬਹੁਤ ਸਾਰੇ ਕੇਸ ਨੇ ਸੋਲਵ ਕੀਤੇ ਨੇ, ਜਿਵੇਂ ਲੜਕੀਆਂ ਦਾ ਜਿਹਨਾਂ ਦਾ ਛੱਡ ਛੜਈਆ ਜਾਂ ਹੋਰ ਵੀ ਕਿਸੇ ਨਾਲ ਧੱਕਾ ਹੋਇਆ, ਉਹਦੇ ਬੈਠਣ ਨੂੰ ਕੋਈ ਜਗ੍ਹਾ ਨਹੀਂ ਸੀ। ਸਮਰਾਲੇ ਦੇ ਵਿੱਚ ਤਕਰੀਬਨ ਸਨ 54 55 ਚੋਂ 40 45 ਸੰਸਥਾਵਾਂ ਨੇ, ਉਹਨਾਂ ਨੂੰ ਕੋਈ ਬੈਠਣ ਨੂੰ ਜਗ੍ਹਾ ਨਹੀਂ। ਇਹ ਤਾਂ ਸਾਡੇ ਉੱਤੇ ਇਹ ਬਾਗੀ ਪਰਿਵਾਰ ਜਾਂ ਸਵਰਗੀ ਮਹਿਮਾ ਸਿੰਘ ਕੰਗ ਉਹਨਾਂ ਦੀ ਅਪਾਰ ਕਿਰਪਾ ਹੋਈ ਹੈ ਕਿ ਸਾਨੂੰ ਉਹਨਾਂ ਨੇ ਇਹ ਆਲ੍ਹਣਾ ਬਣਾਉਣ ਲਈ ਜਗ੍ਹਾ ਦਿੱਤੀ, ਪਰ ਇਹਦੇ ਲਈ ਬਹੁਤ ਸਾਰੀਆਂ ਸਾਨੂੰ ਉਡੀਕੇ ਆਏ। ਮੌਜੂਦਾ MLA Jagtar Singh ਨੇ ਸਾਡੀ ਬਾਂਹ ਫੜੀ ਹੈ, ਉਹਨਾਂ ਦੇ ਬਦੌਲਤ ਸਾਡਾ ਦਫ਼ਤਰ ਅੱਜ ਬਣ ਰਿਹਾ ਹੈ ਔਰ ਸਮਰਾਲੇ ਦੇ ਵਿੱਚ ਇੱਕ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਲਈ ਯਾਦਗਾਰ ਹੋਊਗੀ ਵੀ ਕੋਈ ਬੰਦਾ ਇਹ ਕੰਮ ਕਰ ਗਿਆ ਸੀ, ਕੋਈ ਪਰਿਵਾਰ ਇਹ ਕੰਮ ਕਰ ਗਿਆ ਸੀ। ਸਾਡਾ ਸਮੁੱਚਾ ਫਰੰਟ ਜਿੱਥੇ ਉਹਨਾਂ ਦਾ ਦਿਲੋਂ ਰਿਣੀ ਹੈ ਔਰ ਨਾਲ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਸਮਰਾਲੇ ਦੇ ਵਿੱਚ ਇੱਕ ਬਾਗੀ ਭਵਨ ਬਣਾ ਕੇ ਐਡੀ ਬੜੀ ਸੰਸਥਾ ਦੇ ਲਈ ਬੈਠਣ ਲਈ ਇੱਕ ਆਲ੍ਹਣਾ ਬਣਾ।
ਕਿਹੜੀ ਕਿਹੜੀ ਸੇਵਾਵਾਂ ਨਿਭਾਈਆਂ ਜਾਣਗੀਆਂ ਆਪਣੇ ਵੱਲੋਂ?
ਹਾਂਜੀ,
ਕਿਹੜੇ ਕਿਹੜੇ ਸੇਵਾਵਾਂ ਆਪਣੇ ਵੱਲੋਂ ਨਿਭਾਈਆਂ ਜਾਣਗੀਆਂ ਫਰੰਟ ਵੱਲੋਂ?
ਇੱਥੇ ਸਾਡੇ ਬਾਨੀ ਜਿਹੜੇ ਫਰੰਟ ਦੇ ਕਮਾਂਡਰ ਰਛਪਾਲ ਸਿੰਘ, ਉਹਨਾਂ ਦੀ ਕਮਾਂਡ ਥੱਲੇ ਸਾਡੀ ਸੰਸਥਾ ਨੇ ਨਾ ਬਹੁਤ ਸਾਰੀਆਂ ਸੇਵਾਵਾਂ ਹੈ ਜਿਹੜੀਆਂ ਇੱਥੇ ਸਮਾਜ ਦੇ ਵਿੱਚ ਬੁਰਾਈਆਂ ਨੇ ਉਹਨਾਂ ਦੇ ਖਿਲਾਫ ਦੱਬ ਕੇ ਆਵਾਜ਼ ਉਠਾਈ ਆ, ਦੱਬ ਕੇ ਪਹਿਰਾ ਦਿੱਤਾ। ਬਹੁਤ ਸਾਰੇ ਜਿਵੇਂ ਕਿਸੇ ਨਾਲ ਕੋਈ ਠੱਗੀ ਹੋ ਗਈ ਜਾਂ ਕਿਸੇ ਨਾਲ ਕੋਈ ਧੱਕਾ ਹੋ ਗਿਆ ਸਾਡੀ, ਹਾਂ ਤਕਰੀਬਨ 1 ਕਰੋੜ ਦੇ 58 ਲੱਖ ਦੇ ਜਿਹੜੇ ਲੋਕਾਂ ਦੇ ਪੈਸੇ ਦੱਬੇ ਹੋਏ ਸੀ, ਸਾਡੀ ਇਹ ਸੰਸਥਾ ਨੇ ਵਾਪਸ ਕਰਵਾਏ ਨੇ।
1 ਕਰੋੜ 58 ਲੱਖ, 1 ਕਰੋੜ 58 ਲੱਖ।
ਔਰ 1100-1200 ਦੇ ਕਰੀਬ ਲੜਕੀਆਂ ਦਾ ਜਿਨ੍ਹਾਂ ਦਾ ਇਸ ਟਾਈਮ ਬਿਲਕੁਲ ਛੱਡ ਛੱਡਿਆ ਸੀ, ਉਹਨਾਂ ਨੂੰ ਸਮਝਾ ਬੁਝਾ ਕੇ ਪਰਿਵਾਰਾਂ ਨੂੰ ਉਹਨਾਂ ਨੂੰ ਘਰ ਤੋਰਿਆ। ਇੱਕ ਫਰੰਟ ਦੀ ਬਹੁਤ ਵੱਡੀ ਹੈ।
ਕਿੰਨੇ ਮੈਂਬਰ ਨੇ ਕਮੇਟੀ ਤੁਹਾਡੀ?
ਸਾਡੇ ਤਕਰੀਬਨ 50 ਕੁ ਦੇ ਕਰੀਬ ਮੈਂਬਰ ਨੇ ਜਿਹੜੇ ਐਕਟਿਵ ਨੇ। ਬਾਕੀ ਉਹਨਾਂ ਦੇ ਵਿੱਚ 10-12 ਜਿਹੜੇ ਇਹੋ ਜਿਹੇ ਸੇਵਾਦਾਰ ਨੇ, ਇੰਨੇ ਡੈਡੀਕੇਟਡ ਨੇ, ਉਹ ਬਿਨਾਂ ਕਿਸੇ ਕੋਈ ਵੀ ਉਹਨਾਂ ਦਾ ਸਾਰਾ ਕੋਈ ਆਪਣਾ ਪਰਿਵਾਰਕ ਕੰਮ ਵੀ ਛੱਡ ਕੇ ਇੱਥੇ ਰੋਜ਼ਾਨਾ ਡੇਲੀ ਆਉਂਦੇ ਆ, ਇੱਥੇ ਸੇਵਾ ਕਰਦੇ ਆ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਨੇ ਔਰ ਉਹਨਾਂ ਨੂੰ ਬਣਦਾ ਜੇ ਟਾਈਮ ਦੇ ਕੇ ਉਹਨਾਂ ਦੇ ਮਸਲੇ ਹੱਲ ਕਰਦੇ।
ਡੇਲੀ।
ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰ?
ਸਾਡਾ ਦਫ਼ਤਰ ਜਿਹੜਾ 11 ਵਜੇ ਤੋਂ ਲੈ ਕੇ 2 ਵਜੇ ਤੱਕ ਬਜਾਏ ਐਤਵਾਰ ਤੇ ਹਰ ਇੱਕ ਦਿਨ ਖੁੱਲ੍ਹਾ ਹੈ। ਇੱਥੇ ਸਾਡੇ ਦਫ਼ਤਰ ਦੇ ਵਿੱਚ ਆ ਕੇ ਸੰਪਰਕ ਕਰ ਸਕਦਾ ਸੈਕਟਰੀ ਸਾਹਿਬ ਨਾਲ। ਉਹਨਾਂ ਦੀ ਜਿਹੜੀ ਸਮੱਸਿਆ ਜਦੋਂ ਲਿਖ ਲਈ ਜਾਂਦੀ ਹੈ, ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਵੀ ਭਾਈ ਇਸ ਦਿਨ ਆਓ, ਦੋਨੋਂ ਪਾਰਟੀਆਂ ਨੂੰ ਬੁਲਾ ਕੇ ਅਸੀਂ ਉਹਨਾਂ ਦਾ ਕੰਪਰੋਮਾਈਜ਼ ਜਿਹੜੀ ਕੋਸ਼ਿਸ਼ ਕਰੀਏ ਵੀ ਉਹਨਾਂ ਦਾ ਕੰਪਰੋਮਾਈਜ਼ ਹੀ ਹੋ ਜਾਵੇ, ਵੀ ਹੋਰ ਕਿਤੇ ਨਾ ਜਾਵੇ।
ਸਾਰੀ ਮੀਟਿੰਗ।